ਇੱਕ ਵਿਚਾਰ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਇਹ ਕਹਾਵਤ ਤਾਂ ਸਭ ਨੇ ਸੁਣੀ ਹੈ। ਪਰ ਕੀ ਹੋਵੇ ਜੇ ਇੱਕ ਇਨਸਾਨ ਦੇ ਵਿਚਾਰ ਪੂਰੇ ਬ੍ਰਹਮੰਡ ਨੂੰ ਸਮਝਣ ਦਾ ਤਰੀਕਾ ਹੀ ਬਦਲ ਦੇਣ? ਸ਼੍ਰੀਨਿਵਾਸ ਰਾਮਾਨੁਜਨ ਤੇ ਸਾਡੀ ਗੱਲਬਾਤ ਦੇ ਇਸ ਆਖਰੀ ਹਿੱਸੇ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦੋ ਭਾਗਾਂ ਵਿੱਚ ਅਸੀਂ ਇੱਕ ਗਰੀਬ ਕਲਰਕ ਤੋਂ ਕੈਂਬਰਿਜ ਦੇ ਸਿਖਰ ਤੱਕ ਦੇ ਉਹਨਾਂ ਦੇ ਸਫ਼ਰ ਨੂੰ ਦੇਖਿਆ। ਅੱਜ ਅਸੀਂ ਉਹਨਾਂ ਦੀ ਵਿਰਾਸਤ ਦੀ ਗਹਿਰਾਈ ਵਿੱਚ ਉਤਰਾਂਗੇ। ਅਸੀਂ ਸਿਰਫ ਇਹ ਨਹੀਂ ਦੇਖਾਂਗੇ ਕਿ ਰਾਮਾਨੁਜਨ ਨੇ ਕੀ ਕੀਤਾ, ਸਗੋਂ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਉਹਨਾਂ ਦਾ ਕੰਮ ਸਮੇਂ ਤੋਂ ਵੀ ਅੱਗੇ ਸੀ। ਇੱਕ ਪਾਸੇ ਉਹਨਾਂ ਦੇ ਸਰੀਰ ਨੂੰ ਸਮੇਂ ਨੇ ਹਰਾ ਦਿੱਤਾ, ਪਰ ਦੂਜੇ ਪਾਸੇ ਉਹਨਾਂ ਦੇ ਵਿਚਾਰ ਅੱਜ ਵੀ ਭਵਿੱਖ ਦੀ ਵਿਗਿਆਨ ਨੂੰ ਰਾਹ ਦਿਖਾ ਰਹੇ ਨੇ।
ਅੱਜ ਅਸੀਂ ਇੱਕ ਤਰ੍ਹਾਂ ਨਾਲ ਜਾਸੂਸ ਬਣਨ ਵਾਲੇ ਹਾਂ। ਇੱਕ ਅਜਿਹਾ ਕੋਡ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਜੋ ਇੱਕ ਸਦੀ ਪਹਿਲਾਂ ਛੱਡਿਆ ਗਿਆ ਸੀ। ਤੇ ਇਹ ਕੋਡ ਛੱਡਿਆ ਸੀ ਗਣਿਤ ਸ਼ਾਸਤਰੀ ਸ਼੍ਰੀਨਿਵਾਸ ਰਾਮਾਨੁਜਨ ਨੇ। ਉਹਨਾਂ ਕੋਲ ਕੋਈ, ਕੀ ਕਹਿੰਦੇ ਨੇ, ਰਸਮੀ ਸਿਖਲਾਈ ਨਹੀਂ ਸੀ, ਪਰ ਉਹਨਾਂ ਦੀਆਂ ਨੋਟਬੁੱਕਾਂ, ਉਹ ਸਿਰਫ ਗਣਿਤ ਨਹੀਂ, ਸ਼ਾਇਦ ਖੁਦ ਬ੍ਰਹਮੰਡ ਦੇ ਰਾਜ਼ਾਂ ਦੀ ਚਾਬੀ ਹਨ।
ਹਾਂ, ਤੇ ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਉਹਨਾਂ ਨੇ ਕੀ ਖੋਜਿਆ, ਅਸੀਂ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਹੋਇਆ ਕਿਵੇਂ।
ਹਾਂ।
ਸਾਡੇ ਕੋਲ ਜੋ ਸਰੋਤ ਨੇ, ਉਹ ਦੱਸਦੇ ਨੇ ਕਿ ਕਿਵੇਂ ਇੱਕ ਬੰਦੇ ਦਾ ਸ਼ੁੱਧ ਸਹਿਜ ਗਿਆਨ ਬਿਨਾਂ ਕਿਸੇ ਪ੍ਰਯੋਗ ਦੇ ਬ੍ਰਹਮੰਡ ਦੀਆਂ ਸਭ ਤੋਂ ਡੂੰਘੀਆਂ ਸੱਚਾਈਆਂ ਨੂੰ ਛੂਹ ਗਿਆ।
ਇਹ ਬਹੁਤ ਖੂਬਸੂਰਤ ਨੁਕਤਾ ਹੈ। ਅੱਜ ਦੀ ਸਾਡੀ ਪੜਚੋਲ ਦਾ ਮਕਸਦ ਮਤਲਬ ਇਹੀ ਹੈ, ਉਸ ਵਿਰਾਸਤ ਨੂੰ ਸਮਝਣਾ ਜੋ ਉਹ ਪਿੱਛੇ ਛੱਡ ਗਏ, ਅਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਜਾਣਨਾ ਕਿ ਉਹਨਾਂ ਦਾ ਸ਼ੁੱਧ ਗਣਿਤ ਅੱਜ ਬਲੈਕ ਹੋਲਜ਼ ਅਤੇ ਬ੍ਰਹਮੰਡ ਦੇ ਰਾਜ਼ ਕਿਵੇਂ ਖੋਲ੍ਹ ਰਿਹਾ ਹੈ।
ਤਾਂ ਫਿਰ ਆਓ ਸ਼ੁਰੂ ਕਰੀਏ ਉਸ ਵਿਰਾਸਤ ਤੋਂ ਜੋ ਉਹਨਾਂ ਨੇ ਆਪਣੇ ਪਿੱਛੇ ਛੱਡੀ। ਜਦੋਂ ਉਹ ਸਿਰਫ 32 ਸਾਲ ਦੀ ਉਮਰ ਵਿੱਚ ਦੁਨੀਆ ਤੋਂ ਚਲੇ ਗਏ, ਤਾਂ ਉਹਨਾਂ ਕੋਲ ਕੀ ਸੀ? ਸਾਡੇ ਸਰੋਤ ਦੱਸਦੇ ਨੇ ਕਿ ਤਿੰਨ ਪੁਰਾਣੀਆਂ ਨੋਟਬੁੱਕਾਂ ਸਨ, ਲਗਭਗ 400 ਪੰਨੇ ਤੇ ਕਰੀਬ 4000 ਫਾਰਮੂਲੇ, ਅਤੇ ਸਭ ਤੋਂ ਅਜੀਬ ਗੱਲ, ਜ਼ਿਆਦਾਤਰ ਦੇ ਨਾਲ ਕੋਈ ਸਬੂਤ ਨਹੀਂ, ਕੋਈ ਵਿਆਖਿਆ ਨਹੀਂ।
ਬਿਲਕੁਲ, ਬਸ ਫਾਰਮੂਲੇ, ਜਿਵੇਂ ਕਿਸੇ ਨੇ ਸਿੱਧਾ ਬ੍ਰਹਿਮੰਡ ਦੀ ਕਿਤਾਬ ਵਿੱਚੋਂ ਹੀ ਨਕਲ ਮਾਰ ਲਈ ਹੋਵੇ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਬੁਝਾਰਤ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਹ ਸੋਚਣਾ ਹੀ ਹੈਰਾਨੀਜਨਕ ਹੈ ਕਿ ਉਹਨਾਂ ਦੀ ਮੌਤ ਤੋਂ ਦਹਾਕਿਆਂ ਬਾਅਦ ਵੀ ਉਹ ਸਾਨੂੰ ਹੈਰਾਨ ਕਰ ਰਹੇ ਸਨ। ਗੱਲ ਹੈ 1976 ਦੀ, ਉਹਨਾਂ ਦੀ ਮੌਤ ਤੋਂ ਯਾਨੀ 56 ਸਾਲ ਬਾਅਦ। ਟ੍ਰਿਨਿਟੀ ਕਾਲਜ ਦੀ ਲਾਇਬ੍ਰੇਰੀ ਵਿੱਚ ਗਣਿਤ ਸ਼ਾਸਤਰੀ ਜਾਰਜ ਐਂਡਰਿਊਜ਼ ਨੂੰ ਇੱਕ ਪੁਰਾਣਾ ਬਕਸਾ ਮਿਲਿਆ। ਉਸ ਵਿੱਚ 130 ਪੰਨਿਆਂ ਦਾ ਇੱਕ ਖਰੜਾ ਸੀ। ਇਹ ਰਾਮਾਨੁਜਨ ਦਾ ਉਹ ਕੰਮ ਸੀ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਲ ਵਿੱਚ ਕੀਤਾ ਸੀ, ਜਦੋਂ ਉਹ ਬਿਮਾਰੀ ਨਾਲ ਲੜ ਰਹੇ ਸਨ। ਇਸ ਨੂੰ ਅੱਜ ਗੁਆਚੀ ਹੋਈ ਨੋਟਬੁੱਕ ਕਿਹਾ ਜਾਂਦਾ ਹੈ।
ਮਤਲਬ ਉਹਨਾਂ ਦਾ ਸ਼ਾਇਦ ਸਭ ਤੋਂ ਕੀਮਤੀ ਕੰਮ ਲਗਭਗ 60 ਸਾਲਾਂ ਤੱਕ ਇੱਕ ਬਕਸੇ ਵਿੱਚ ਬੰਦ ਰਿਹਾ।
ਇਹ ਤਾਂ ਕਿਸੇ ਫਿਲਮ ਦੀ ਕਹਾਣੀ ਲੱਗਦੀ ਹੈ, ਹਨਾ? ਮੈਨੂੰ ਗਣਿਤ ਸ਼ਾਸਤਰੀ ਰਿਚਰਡ ਐਸਕੀ ਦਾ ਇੱਕ ਹਵਾਲਾ ਯਾਦ ਆ ਰਿਹਾ ਹੈ, ਜੋ ਇਸ ਭਾਵਨਾ ਨੂੰ ਬਿਲਕੁਲ ਸਹੀ ਢੰਗ ਨਾਲ ਬਿਆਨ ਕਰਦਾ ਹੈ। ਉਹਨਾਂ ਨੇ ਕਿਹਾ ਸੀ, ਉਹ ਇੱਕ ਸਾਲ ਦਾ ਕੰਮ ਜਦੋਂ ਉਹ ਮਰ ਰਹੇ ਸਨ, ਇੱਕ ਬਹੁਤ ਮਹਾਨ ਗਣਿਤ ਸ਼ਾਸਤਰੀ ਦੀ ਪੂਰੀ ਜ਼ਿੰਦਗੀ ਦੇ ਕੰਮ ਦੇ ਬਰਾਬਰ ਸੀ। ਉਹਨਾਂ ਨੇ ਅੱਗੇ ਕਿਹਾ, ਜੋ ਉਹਨਾਂ ਨੇ ਕੀਤਾ ਉਹ ਅਵਿਸ਼ਵਾਸਯੋਗ ਹੈ। ਜੇ ਇਹ ਇੱਕ ਨਾਵਲ ਹੁੰਦਾ ਤਾਂ ਕੋਈ ਇਸ ਤੇ ਯਕੀਨ ਨਾ ਕਰਦਾ।
ਯਕੀਨ ਕਰਨਾ ਔਖਾ ਤਾਂ ਹੈ ਹੀ, ਪਰ ਉਸ ਕੰਮ ਨੂੰ ਸਮਝਣਾ ਉਸ ਤੋਂ ਵੀ ਔਖਾ ਸੀ। ਦੇਖੋ, ਗਣਿਤ ਸ਼ਾਸਤਰੀ ਜੋਨਾਥਨ ਤੇ ਪੀਟਰ ਬੋਵਿਨ, ਜਿਨ੍ਹਾਂ ਨੇ ਇਸ ਨੋਟਬੁੱਕ ਨੂੰ ਸਮਝਣ ਦਾ ਬੀੜਾ ਚੁੱਕਿਆ, ਉਹਨਾਂ ਨੇ ਲਿਖਿਆ ਕਿ ਇਸ ਪੱਧਰ ਦਾ ਗੁੰਝਲਦਾਰ ਗਣਿਤਿਕ ਕੰਮ ਨੂੰ ਸੰਪਾਦਿਤ ਕਰਨ ਦੀ ਕੋਸ਼ਿਸ਼ ਪਹਿਲਾਂ ਕਦੇ ਨਹੀਂ ਕੀਤੀ ਗਈ। ਇੱਕ ਤਰ੍ਹਾਂ ਨਾਲ ਇਹ ਇਸ ਤਰ੍ਹਾਂ ਸੀ ਜਿਵੇਂ ਉਹ ਕਿਸੇ ਹੋਰ ਦੁਨੀਆ ਦੀ ਭਾਸ਼ਾ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋਣ। ਇਹ ਸਾਨੂੰ ਦੱਸਦਾ ਹੈ ਕਿ ਰਾਮਾਨੁਜਨ ਆਪਣੇ ਸਮੇਂ ਤੋਂ ਕਿੰਨੇ ਕਿੰਨੇ ਜ਼ਿਆਦਾ ਅੱਗੇ ਸਨ।
ਸਹੀ ਗੱਲ ਹੈ। ਹੁਣ ਆਪਾਂ ਉਸ ਪਹਿਲੂ ਤੇ ਆਉਂਦੇ ਹਾਂ ਜਿੱਥੇ ਕਹਾਣੀ ਵਿਗਿਆਨਿਕ ਗਲਪ ਵਾਂਗ ਲੱਗਣ ਲੱਗਦੀ ਹੈ। ਸਾਡੇ ਸਰੋਤ ਰਾਮਾਨੁਜਨ ਫੰਕਸ਼ਨ ਅਤੇ ਇੱਕ ਰਹੱਸਮਈ ਜਾਦੂਈ ਨੰਬਰ 24 ਦਾ ਜ਼ਿਕਰ ਕਰਦੇ ਨੇ।
ਤਾਂ ਫਿਰ ਇਸ ਰਹੱਸ ਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਰਾਮਾਨੁਜਨ ਦੇ ਮੋਡਿਊਲਰ ਫੰਕਸ਼ਨਾਂ ਤੋਂ। ਪਰ ਇੱਕ ਮਿੰਟ, ਮੋਡਿਊਲਰ ਫੰਕਸ਼ਨ, ਇਹ ਸੁਣਨ 'ਚ ਬਹੁਤ ਭਾਰੀ ਲੱਗਦਾ ਹੈ। ਆਮ ਬੰਦੇ ਲਈ ਇਸ ਦਾ ਕੀ ਮਤਲਬ ਹੈ?
ਇਹ ਵਧੀਆ ਸਵਾਲ ਪੁੱਛਿਆ। ਦੇਖੋ, ਸੌਖੇ ਸ਼ਬਦਾਂ ਵਿੱਚ ਤੁਸੀਂ ਇਸ ਨੂੰ ਨੰਬਰਾਂ ਦਾ ਇੱਕ ਕੈਲਾਈਡੋਸਕੋਪ ਸਮਝ ਸਕਦੇ ਹੋ।
ਕੈਲਾਈਡੋਸਕੋਪ, ਅੱਛਾ।
ਹਾਂਜੀ, ਜਿਵੇਂ ਉਸ ਨੂੰ ਘੁਮਾਉਣ ਤੇ ਵਾਰ-ਵਾਰ ਸੋਹਣੇ ਪੈਟਰਨ ਦਿਸਦੇ ਨੇ, ਮੋਡਿਊਲਰ ਫੰਕਸ਼ਨਸ ਵੀ ਉਦੋਂ ਦਿਸਦੇ ਨੇ ਜਦੋਂ ਤੁਸੀਂ ਗਣਿਤ ਦੀ ਦੁਨੀਆ 'ਚ ਕੁਝ ਖਾਸ ਤਬਦੀਲੀਆਂ ਕਰਦੇ ਹੋ। ਇਹਨਾਂ 'ਚ ਬਹੁਤ ਜ਼ਿਆਦਾ ਸਮਰੂਪਤਾ ਹੁੰਦੀ ਹੈ, ਮਤਲਬ ਸਿਮੈਟਰੀ। ਇਸੇ ਲਈ ਸਾਡੇ ਸਰੋਤ ਇਹਨਾਂ ਨੂੰ ਹੁਣ ਤੱਕ ਖੋਜੀਆਂ ਗਈਆਂ ਸਭ ਤੋਂ ਅਜੀਬ ਗਣਿਤਕ ਵਸਤੂਆਂ ਕਹਿੰਦੇ ਨੇ।
ਠੀਕ ਹੈ, ਨੰਬਰਾਂ ਦਾ ਕੈਲੇਡੋਸਕੋਪ, ਇਹ ਸਮਝ ਆਇਆ। ਤੇ ਇਸੇ ਕੈਲੇਡੋਸਕੋਪ ਚੋਂ ਇੱਕ ਖਾਸ ਨੰਬਰ ਨਿਕਲ ਕੇ ਆਉਂਦਾ ਹੈ, 24।
ਹਾਂ, 24।
ਤੇ ਵਿਸ਼ਲੇਸ਼ਣ ਕਹਿੰਦਾ ਹੈ ਕਿ ਇਹ ਇੱਕ ਜਾਦੂਈ ਅੰਕ ਹੈ, ਬਸ ਵਾਰ-ਵਾਰ ਸਾਹਮਣੇ ਆਈ ਜਾਂਦਾ ਹੈ ਬਿਨਾਂ ਕਿਸੇ ਕਾਰਨ ਦੇ।
ਸਹੀ ਗੱਲ ਹੈ। ਅਤੇ ਇਹ ਸਿਰਫ ਇੱਕ ਥਾਂ ਤੇ ਨਹੀਂ, ਇਹ ਨੰਬਰ 24 ਗਣਿਤ ਦੀਆਂ ਵੱਖ-ਵੱਖ ਸ਼ਾਖਾਵਾਂ ਵਿੱਚ ਇੰਨੀ ਵਾਰ ਆਉਂਦਾ ਹੈ ਕਿ ਇਹ ਕੋਈ ਇਤਫਾਕ ਨਹੀਂ ਹੋ ਸਕਦਾ। ਇਸ ਗੱਲ ਦਾ ਇਸ਼ਾਰਾ ਹੈ ਕਿ ਗਣਿਤ ਦੇ ਵੱਖ-ਵੱਖ ਹਿੱਸੇ ਅੰਦਰੋਂ ਜੁੜੇ ਹੋਏ ਨੇ। ਪਰ ਅਸਲ ਹੈਰਾਨੀ ਦੀ ਗੱਲ ਇਹ ਨਹੀਂ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਅੰਕ ਸਿਰਫ ਗਣਿਤ ਦੀਆਂ ਕਿਤਾਬਾਂ 'ਚ ਬੰਦ ਨਹੀਂ ਹੈ।
ਇੱਕ ਮਿੰਟ ਰੁਕੋ, ਮਤਲਬ ਇੱਕ ਬੰਦਾ ਜੋ 100 ਸਾਲ ਪਹਿਲਾਂ ਸਿਰਫ ਕਾਗਜ਼ ਤੇ ਨੰਬਰ ਲਿਖ ਰਿਹਾ ਸੀ, ਉਹ ਅਸਲ ਵਿੱਚ ਬ੍ਰਹਮੰਡ ਦੀ ਬੁਨਿਆਦੀ ਧੁਨ ਲਿਖ ਰਿਹਾ ਸੀ?
ਹਾਂ, ਤੁਸੀਂ ਕਹਿ ਸਕਦੇ ਹੋ।
ਇਹ ਤਾਂ ਇੰਜ ਹੈ ਜਿਵੇਂ ਕਿਸੇ ਨੇ ਇੱਕ ਸਿੰਫਨੀ ਲਿਖੀ ਹੋਵੇ ਤੇ ਸਾਨੂੰ ਹੁਣ ਪਤਾ ਲੱਗੇ ਕਿ ਉਹ ਕਿਸੇ ਹੋਰ ਗ੍ਰਹਿ ਦਾ DNA code ਹੈ।
ਤੁਹਾਡੀ ਇਹ ਤੁਲਨਾ ਬਿਲਕੁਲ ਸਹੀ ਹੈ। ਇਹ ਓਨਾ ਹੀ ਹੈਰਾਨ ਕਰਨ ਵਾਲਾ ਹੈ। ਦੇਖੋ, ਆਧੁਨਿਕ ਭੌਤਿਕ ਵਿਗਿਆਨ ਦੀ ਇੱਕ ਥਿਊਰੀ ਹੈ, ਸਟ੍ਰਿੰਗ ਥਿਊਰੀ।
ਹਾਂ, ਸੁਣਿਆ ਹੈ।
ਉਹ ਕਹਿੰਦੀ ਹੈ ਕਿ ਬ੍ਰਹਮੰਡ ਦੇ ਸਾਰੇ ਕਣ ਅਸਲ ਵਿੱਚ ਊਰਜਾ ਦੇ ਛੋਟੇ-ਛੋਟੇ ਕੰਪਨ ਕਰਦੇ ਧਾਗੇ ਯਾਨੀ ਸਟ੍ਰਿੰਗਸ ਹਨ।
ਜਿਵੇਂ ਗਿਟਾਰ ਦੀ ਤਾਰ।
ਬਿਲਕੁਲ, ਜਿਵੇਂ ਗਿਟਾਰ ਦੀ ਤਾਰ ਵੱਖ-ਵੱਖ ਸੁਰ ਕੱਢਦੀ ਹੈ, ਉਵੇਂ ਹੀ ਇਹਨਾਂ ਸਟ੍ਰਿੰਗਾਂ ਦੀ ਵੱਖ-ਵੱਖ ਕੰਪਨ ਵੱਖ-ਵੱਖ ਕਣ ਬਣਾਉਂਦੀ ਹੈ।
ਜਿਵੇਂ ਇਲੈਕਟ੍ਰੋਨ ਜਾਂ ਫੋਟੋਨ।
ਤੇ ਇੱਥੇ ਹੀ ਉਹ ਜਾਦੂਈ ਅੰਕ 24 ਆਉਂਦਾ ਹੈ।
ਇੱਕ ਮਿੰਟ, 24? ਉਹੀ ਨੰਬਰ ਜੋ ਰਾਮਾਨੁਜਨ ਦੇ ਫੰਕਸ਼ਨ ਵਿੱਚ ਆਉਂਦਾ ਹੈ?
ਬਿਲਕੁਲ ਉਹ। ਹੈਰਾਨੀ ਦੀ ਗੱਲ ਇਹ ਹੈ ਕਿ ਭੌਤਿਕ ਵਿਗਿਆਨੀਆਂ ਨੇ ਪਾਇਆ ਕਿ ਉਹਨਾਂ ਦੀ ਥਿਊਰੀ ਤਾਂ ਹੀ ਕੰਮ ਕਰਦੀ ਹੈ ਜੇ ਇਹਨਾਂ ਤਾਰਾਂ ਦੇ ਕੰਪਨ ਦੇ ਠੀਕ 24 ਮੋਡ ਜਾਂ ਤਰੀਕੇ ਹੋਣ। ਰਾਮਾਨੁਜਨ ਦਾ ਫੰਕਸ਼ਨ, ਜਿਸ ਨੂੰ ਉਹਨਾਂ ਨੇ 1916 ਵਿੱਚ ਸਿਰਫ ਸ਼ੁੱਧ ਗਣਿਤ ਵਜੋਂ ਲਿਖਿਆ ਸੀ, ਉਹਨਾਂ 24 ਕੰਪਨ ਮੋਡਾਂ ਦਾ ਬਿਲਕੁਲ ਸਹੀ ਗਣਿਤਿਕ ਵਰਣਨ ਕਰਦਾ ਹੈ।
ਕਿਵੇਂ?
ਰਾਮਾਨੁਜਨ ਦੇ ਫੰਕਸ਼ਨ ਦੇ 24 ਮੋਡ ਸਟ੍ਰਿੰਗ ਥਿਊਰੀ ਵਿੱਚ ਇੱਕ ਸਟ੍ਰਿੰਗ ਦੀਆਂ 24 ਕੁਦਰਤੀ ਕੰਪਨਾਂ ਨਾਲ ਪੂਰੀ ਤਰ੍ਹਾਂ ਮੇਲ ਖਾਂਦੇ ਹਨ।
ਕੀ ਕਹਿ ਰਹੇ ਹੋ?
ਹਾਂਜੀ, ਉਹਨਾਂ ਨੇ ਬਿਨਾਂ ਜਾਣੇ ਸਟ੍ਰਿੰਗ ਥਿਊਰੀ ਨੂੰ ਗਣਿਤਿਕ ਤੌਰ ਤੇ ਸਥਿਰ ਰੱਖਣ ਲਈ ਕੀ ਕਹਿੰਦੇ ਨੇ, ਸਾਰੀਆਂ ਜ਼ਰੂਰੀ ਪਹਿਚਾਣਾਂ ਲੱਭ ਲਈਆਂ ਸਨ।
ਮੇਰਾ ਤਾਂ ਸਿਰ ਘੁੰਮ ਰਿਹਾ ਹੈ। ਜੇ ਗਣਿਤ ਸੱਚਮੁੱਚ ਬ੍ਰਹਮੰਡ ਦੇ ਨਿਯਮ ਦੱਸ ਰਿਹਾ ਹੈ, ਤਾਂ ਫਿਰ ਸਾਡਾ ਬ੍ਰਹਮੰਡ ਬਹੁਤ ਅਜੀਬ ਹੋਣਾ ਚਾਹੀਦਾ ਹੈ।
ਹਾਂ।
ਤੇ ਇੱਥੇ ਕਹਾਣੀ ਹੋਰ ਵੀ ਡੂੰਘੀ ਹੁੰਦੀ ਹੈ ਜਦੋਂ ਅਸੀਂ ਆਯਾਮਾਂ ਯਾਨੀ ਡਾਇਮੈਂਸ਼ਨਸ ਦੀ ਗੱਲ ਕਰਦੇ ਹਾਂ। ਸਰੋਤ ਕਹਿੰਦਾ ਹੈ ਕਿ ਜਦੋਂ ਰਾਮਾਨੁਜਨ ਦੇ ਫੰਕਸ਼ਨ ਨੂੰ ਆਮ ਬਣਾਇਆ ਜਾਂਦਾ ਹੈ ਤਾਂ 24 ਦੀ ਥਾਂ 8 ਲੈ ਲੈਂਦਾ ਹੈ। ਇਸ 8 ਦਾ ਕੀ ਮਤਲਬ ਹੈ?
ਇਹ ਇੱਕ ਹੋਰ ਵੱਡੇ ਰਹੱਸ ਦਾ ਦਰਵਾਜ਼ਾ ਖੋਲ੍ਹਦਾ ਹੈ। ਜੇ ਅਸੀਂ ਇਸ ਨੂੰ ਵੱਡੀ ਤਸਵੀਰ ਨਾਲ ਜੋੜੀਏ ਤਾਂ ਸਟ੍ਰਿੰਗ ਥਿਊਰੀ ਦਾ ਇੱਕ ਹੋਰ ਐਡਵਾਂਸਡ ਰੂਪ ਹੈ ਸੁਪਰ ਸਟ੍ਰਿੰਗ ਥਿਊਰੀ। ਉਸ ਥਿਊਰੀ ਨੂੰ ਕੰਮ ਕਰਨ ਲਈ ਸਾਨੂੰ 8 ਵਿੱਚ 2 ਹੋਰ ਜੋੜਨੇ ਪੈਂਦੇ ਨੇ।
ਤਾਂ ਕੁੱਲ ਹੋ ਗਏ 10।
ਹਾਂ, ਕੁੱਲ 10। ਇਸ ਲਈ ਸੁਪਰ ਸਟ੍ਰਿੰਗ ਥਿਊਰੀ ਭਵਿੱਖਬਾਣੀ ਕਰਦੀ ਹੈ ਕਿ ਸਾਡਾ ਬ੍ਰਹਮੰਡ ਸਿਰਫ 4 ਆਯਾਮਾਂ ਵਾਲਾ ਨਹੀਂ, ਬਲਕਿ ਕੁੱਲ 10 ਆਯਾਮਾਂ ਵਾਲਾ ਹੈ।
ਇੱਕ ਮਿੰਟ, ਤਾਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਬ੍ਰਹਮੰਡ ਦੇ 10 ਆਯਾਮੀ ਹੋਣ ਦਾ ਕਾਰਨ ਭੌਤਿਕ ਵਿਗਿਆਨ ਨਹੀਂ, ਬਲਕਿ ਸ਼ੁੱਧ ਗਣਿਤ ਦੀ ਇੱਕ ਲੋੜ ਹੈ। ਇਹ ਕਿਵੇਂ ਹੋ ਸਕਦਾ ਹੈ?
ਹਾਂ, ਇਹੀ ਤਾਂ ਸਭ ਤੋਂ ਹੈਰਾਨੀ ਵਾਲੀ ਗੱਲ ਹੈ।
ਪਰ ਕੀ ਇਹ ਸਿਰਫ ਇੱਕ ਵੱਡਾ ਇਤਫਾਕ ਨਹੀਂ ਹੋ ਸਕਦਾ? ਮਤਲਬ ਗਣਿਤ ਵਿੱਚ ਤਾਂ ਬਹੁਤ ਸਾਰੇ ਨੰਬਰ ਨੇ, ਸ਼ਾਇਦ ਵਿਗਿਆਨੀ ਸਿਰਫ ਉਹੀ ਨੰਬਰ ਚੁਣ ਰਹੇ ਨੇ ਜੋ ਉਹਨਾਂ ਦੇ ਸਿਧਾਂਤਾਂ ਨਾਲ ਮੇਲ ਖਾਂਦੇ ਨੇ।
ਇਹ ਬਹੁਤ ਜ਼ਰੂਰੀ ਸਵਾਲ ਹੈ, ਪਰ ਜਵਾਬ ਇਹ ਹੈ ਕਿ ਇਹ ਕੋਈ ਮਨਮਰਜ਼ੀ ਦਾ ਅੰਕੜਾ ਨਹੀਂ ਹੈ। ਇਸ ਨੂੰ ਗਣਿਤਿਕ ਸਵੈ ਇਕਸਾਰਤਾ ਕਹਿੰਦੇ ਨੇ।
ਮਤਲਬ?
ਮਤਲਬ ਜੇ ਤੁਸੀਂ ਬ੍ਰਹਮੰਡ ਨੂੰ 9 ਜਾਂ 11 ਆਯਾਮਾਂ ਵਿੱਚ ਰੱਖਣ ਦੀ ਕੋਸ਼ਿਸ਼ ਕਰੋਗੇ ਤਾਂ ਸਟ੍ਰਿੰਗ ਥਿਊਰੀ ਦੇ ਸਮੀਕਰਨ ਟੁੱਟ ਜਾਂਦੇ ਨੇ, ਉਹ ਬੇਤੁਕੇ ਜਵਾਬ ਦਿੰਦੇ ਨੇ।
ਜਿਵੇਂ ਕਿ?
ਜਿਵੇਂ ਕਿਸੇ ਘਟਨਾ ਦੇ ਵਾਪਰਨ ਦੀ ਸੰਭਾਵਨਾ 100% ਤੋਂ ਵੱਧ ਹੋਵੇ, ਜੋ ਕਿ ਅਸੰਭਵ ਹੈ। ਸਿਰਫ 10 ਆਯਾਮਾਂ ਵਿੱਚ ਹੀ ਗਣਿਤ ਸਹੀ ਕੰਮ ਕਰਦਾ ਹੈ।
ਤੇ ਵਿਗਿਆਨੀਆਂ ਨੂੰ ਪਤਾ ਹੈ ਕਿ 10 ਹੀ ਕਿਉਂ?
ਨਹੀਂ, ਇਹੀ ਤਾਂ ਸਭ ਤੋਂ ਵੱਡਾ ਰਹੱਸ ਹੈ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ, ਉਹ ਕਹਿੰਦੇ ਨੇ ਸਾਨੂੰ ਨਹੀਂ ਪਤਾ। ਇਹ ਰਾਮਾਨੁਜਨ ਦਾ ਛੱਡਿਆ ਹੋਇਆ ਇੱਕ ਬ੍ਰਹਿਮੰਡੀ ਕੋਡ ਹੈ।
ਮਤਲਬ ਅਸਲੀਅਤ ਦੀ ਬਣਤਰ ਗਣਿਤ ਦੇ ਉਹਨਾਂ ਨਿਯਮਾਂ ਤੇ ਟਿਕੀ ਹੋਈ ਹੈ ਜਿਨ੍ਹਾਂ ਨੂੰ ਅਸੀਂ ਖੁਦ ਨਹੀਂ ਸਮਝਦੇ।
ਉਹਨਾਂ ਨੇ ਬਿਨਾਂ ਕਿਸੇ ਭੌਤਿਕ ਵਿਗਿਆਨ ਦੀ ਜਾਣਕਾਰੀ ਦੇ ਬ੍ਰਹਿਮੰਡ ਦੇ ਬੁਨਿਆਦੀ ਢਾਂਚੇ ਦਾ ਸੰਗੀਤ ਲਿਖ ਦਿੱਤਾ ਸੀ। ਇਹ ਅੱਜ ਵੀ ਭੌਤਿਕ ਵਿਗਿਆਨ ਦੇ ਸਭ ਤੋਂ ਵੱਡੇ ਰਹੱਸਿਆਂ ਵਿੱਚੋਂ ਇੱਕ ਹੈ ਕਿ ਉਹਨਾਂ ਨੇ ਇਹ ਕਿਵੇਂ ਕੀਤਾ।
ਇਹ ਤਾਂ ਦਿਮਾਗ ਨੂੰ ਸੁੰਨ ਕਰ ਦੇਣ ਵਾਲੀ ਗੱਲ ਹੈ। ਮਤਲਬ ਉਹਨਾਂ ਦਾ ਦਿਮਾਗ ਹਕੀਕਤ ਦੀ ਉਸ ਪਰਤ ਨੂੰ ਵੇਖ ਸਕਦਾ ਸੀ ਜਿਸ ਨੂੰ ਅਸੀਂ ਅੱਜ ਸੁਪਰ ਕੰਪਿਊਟਰਾਂ ਨਾਲ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਹ ਸਾਰੀਆਂ ਬ੍ਰਹਿਮੰਡੀ ਗੱਲਾਂ ਤਾਂ ਠੀਕ ਨੇ, ਸਭ ਤੋਂ ਹੈਰਾਨੀ ਵਾਲੀ ਗੱਲ ਸ਼ਾਇਦ ਇਹ ਹੈ ਕਿ ਇਹੀ ਬ੍ਰਹਮ ਗਣਿਤ ਸਾਡੇ ਫੋਨਾਂ ਤੇ ਕੰਪਿਊਟਰਾਂ ਦੇ ਅੰਦਰ ਵੀ ਚੱਲ ਰਿਹਾ ਹੈ।
ਇਹ ਇੱਕ ਹੋਰ ਪੱਧਰ ਦਾ ਰਹੱਸ ਹੈ। ਅਸੀਂ ਸੋਚਦੇ ਹਾਂ ਕਿ ਇਹੋ ਜਿਹਾ ਸ਼ੁੱਧ ਗਣਿਤ ਅਸਲ ਦੁਨੀਆ ਤੋਂ ਬਹੁਤ ਦੂਰ ਹੈ, ਪਰ ਇਹੋ ਜਿਹਾ ਹੈ ਨਹੀਂ।
ਜਿਵੇਂ ਕਿ?
ਉਦਾਹਰਨ ਵਜੋਂ, ਜਦੋਂ ਸੁਪਰ ਕੰਪਿਊਟਰ ਪਾਈ ਦੇ ਅਰਬਾਂ ਅੰਕਾਂ ਦੀ ਗਣਨਾ ਕਰਦੇ ਨੇ, ਤਾਂ ਉਹ ਅਕਸਰ ਰਾਮਾਨੁਜਨ ਦੇ ਬਣਾਏ ਫਾਰਮੂਲਿਆਂ ਦੀ ਵਰਤੋਂ ਕਰਦੇ ਨੇ।
ਅੱਜ ਵੀ?
ਹਾਂ, ਅੱਜ ਵੀ, ਕਿਉਂਕਿ ਉਹ ਸਭ ਤੋਂ ਤੇਜ਼ ਤੇ ਕੁਸ਼ਲ ਨੇ।
ਤੇ ਸਿਰਫ ਗਿਣਤੀ ਤੱਕ ਹੀ ਨਹੀਂ ਹੈ, ਹੈ ਨਾ? ਇਸ ਦਾ ਅਸਰ ਤਾਂ ਸਾਡੀ ਡਿਜੀਟਲ ਸੁਰੱਖਿਆ ਤੇ ਵੀ ਪੈਂਦਾ ਹੈ।
ਬਿਲਕੁਲ।
ਤਾਂ ਜਦੋਂ ਮੈਂ ਕੋਈ ਆਨਲਾਈਨ ਖਰੀਦਦਾਰੀ ਕਰਦੀ ਹਾਂ, ਤਾਂ ਕੀ ਰਾਮਾਨੁਜਨ ਦਾ ਕੰਮ ਮੇਰੇ ਕ੍ਰੈਡਿਟ ਕਾਰਡ ਨੂੰ ਬਚਾ ਰਿਹਾ ਹੈ?
ਇੱਕ ਤਰ੍ਹਾਂ ਨਾਲ ਹਾਂ। ਸਾਡੇ ਮੋਬਾਈਲ ਫੋਨਾਂ ਅਤੇ ਇੰਟਰਨੈਟ ਵਿੱਚ ਡੇਟਾ ਨੂੰ ਸੁਰੱਖਿਅਤ ਰੱਖਣ ਲਈ ਕ੍ਰਿਪਟੋਗ੍ਰਾਫੀ ਤੇ ਗਲਤੀ ਸੁਧਾਰ ਕੋਡ, ਇਹ ਸਭ ਉਹਨਾਂ ਦੇ ਕੰਮ ਤੇ ਨਿਰਭਰ ਕਰਦੇ ਹਨ। ਅੱਜ ਦੀ ਬਹੁਤ ਸਾਰੀ ਕ੍ਰਿਪਟੋਗ੍ਰਾਫੀ, ਖਾਸ ਕਰਕੇ ਐਲਿਪਟਿਕ ਕਰਵ ਕ੍ਰਿਪਟੋਗ੍ਰਾਫੀ, ਉਹਨਾਂ ਦੇ ਕੰਮ ਤੋਂ ਬਹੁਤ ਪ੍ਰਭਾਵਿਤ ਹੈ। ਇੱਥੋਂ ਤੱਕ ਕਿ ਸਾਡੇ ਫੋਨਾਂ 'ਚ ਜੋ ਐਰਰ ਕਰੈਕਸ਼ਨ ਕੋਡ ਹੁੰਦੇ ਨੇ,
ਜੋ ਟੈਕਸਟ ਮੈਸੇਜ ਨੂੰ ਸਹੀ ਭੇਜਦੇ ਨੇ,
ਹਾਂ, ਉਹ ਵੀ ਉਹਨਾਂ ਦੇ ਮੋਡਿਊਲਰ ਫੰਕਸ਼ਨਾਂ ਦੇ ਸਿਧਾਂਤਾਂ ਤੇ ਆਧਾਰਿਤ ਨੇ। ਸੋਚ ਕੇ ਦੇਖੋ, ਉਹੀ ਗਣਿਤ ਜੋ 10 ਆਯਾਮੀ ਬ੍ਰਹਿਮੰਡ ਨੂੰ ਇਕਸਾਰ ਰੱਖਦਾ ਹੈ, ਉਹੀ ਤੁਹਾਡੇ ਹੈਲੋ ਵਾਲੇ ਸੁਨੇਹੇ ਨੂੰ ਸਹੀ ਸਲਾਮਤ ਪਹੁੰਚਾਉਂਦਾ ਹੈ।
ਤੇ ਵਿਗਿਆਨ ਅਤੇ ਇੰਜੀਨੀਅਰਿੰਗ ਵਿੱਚ?
ਕੁਆਂਟਮ ਮਕੈਨਿਕਸ ਤੇ ਸਟ੍ਰਿੰਗ ਥਿਊਰੀ ਤਾਂ ਹੈ ਹੀ। ਇਸ ਤੋਂ ਇਲਾਵਾ ਉਹਨਾਂ ਦੇ ਗਣਿਤ ਦੀ ਵਰਤੋਂ ਬਲਾਸਟ ਫਰਨੈਸ ਦੇ ਡਿਜ਼ਾਈਨ ਤੋਂ ਲੈ ਕੇ ਕੇਬਲਾਂ ਨੂੰ ਜੋੜਨ ਵਰਗੇ ਕੰਮਾਂ ਵਿੱਚ ਵੀ ਹੁੰਦੀ ਹੈ।
ਇਹ ਤਾਂ ਕਮਾਲ ਹੈ। ਇਹ ਸੰਬੰਧ ਕਿਵੇਂ ਬਣਦਾ ਹੈ?
ਇਹ ਉਹਨਾਂ ਦੇ ਇੱਕ ਹੋਰ ਕੰਮ ਨਾਲ ਜੁੜਿਆ ਹੈ, ਪਾਰਟੀਸ਼ਨ ਥਿਊਰੀ।
ਓਕੇ।
ਇਹ ਇਸ ਸਵਾਲ ਦਾ ਜਵਾਬ ਦਿੰਦੀ ਹੈ ਕਿ ਤੁਸੀਂ ਇੱਕ ਨੰਬਰ ਨੂੰ ਕਿੰਨੇ ਤਰੀਕਿਆਂ ਨਾਲ ਛੋਟੀਆਂ ਸੰਖਿਆਵਾਂ ਦੇ ਜੋੜ ਵਜੋਂ ਲਿਖ ਸਕਦੇ ਹੋ। ਇਹ ਸਿਧਾਂਤ ਭੌਤਿਕ ਵਿਗਿਆਨ ਵਿੱਚ ਇਹ ਪਤਾ ਲਗਾਉਣ ਲਈ ਵਰਤਿਆ ਜਾਂਦਾ ਹੈ ਕਿ ਇੱਕ ਸਿਸਟਮ ਵਿੱਚ ਊਰਜਾ ਕਿੰਨੇ ਤਰੀਕਿਆਂ ਨਾਲ ਵੰਡੀ ਜਾ ਸਕਦੀ ਹੈ। ਤੇ ਇਹੀ ਸਿਧਾਂਤ ਜਦੋਂ ਗਰਮੀ ਦੇ ਵਹਾਅ ਤੇ ਲਾਗੂ ਹੁੰਦਾ ਹੈ, ਤਾਂ ਇੰਜੀਨੀਅਰਾਂ ਨੂੰ ਭੱਠੀਆਂ ਵਰਗੀਆਂ ਚੀਜ਼ਾਂ ਡਿਜ਼ਾਈਨ ਕਰਨ 'ਚ ਮਦਦ ਕਰਦਾ ਹੈ। ਅਤੇ ਸਭ ਤੋਂ ਹੈਰਾਨੀਜਨਕ ਗੱਲ, ਰਾਮਾਨੁਜਨ ਦੇ ਮੌਕ ਥੀਟਾ ਫੰਕਸ਼ਨ, ਜੋ ਉਹਨਾਂ ਨੇ ਮਰਨ ਤੋਂ ਪਹਿਲਾਂ ਲੱਭੇ ਸਨ, ਅੱਜ ਭੌਤਿਕ ਵਿਗਿਆਨੀਆਂ ਨੂੰ ਬਲੈਕ ਹੋਲਸ ਦੀ ਐਂਟਰੋਪੀ ਦੀ ਗਣਨਾ ਕਰਨ ਵਿੱਚ ਮਦਦ ਕਰ ਰਹੇ ਹਨ। ਮਤਲਬ ਉਹਨਾਂ ਨੇ ਅਣਜਾਣੇ ਵਿੱਚ ਬ੍ਰਹਮੰਡ ਦੇ ਸਭ ਤੋਂ ਰਹੱਸਮਈ ਵਸਤੂਆਂ ਨੂੰ ਸਮਝਣ ਦੀ ਇੱਕ ਚਾਬੀ ਦੇ ਦਿੱਤੀ ਸੀ।
ਤਾਂ ਜਦੋਂ ਅਸੀਂ ਇਸ ਸਾਰੀ ਕਹਾਣੀ ਨੂੰ ਸਮੇਟਦੇ ਹਾਂ, ਤਾਂ ਅਸੀਂ ਸ਼੍ਰੀਨਿਵਾਸ ਰਾਮਾਨੁਜਨ ਨੂੰ ਕਿਵੇਂ ਯਾਦ ਕਰੀਏ? ਰਾਮਾਨੁਜਨ ਖੁਦ ਕੌਣ ਸਨ?
ਉਹ ਮਨੁੱਖੀ ਇਤਿਹਾਸ ਵਿੱਚ ਇੱਕ ਬਹੁਤ ਹੀ ਦੁਰਲੱਭ ਵਰਤਾਰੇ ਨੂੰ ਦਰਸਾਉਂਦੇ ਹਨ, ਹਾਲਾਤਾਂ ਤੇ ਅਨੁਭਵ ਅਤੇ ਪ੍ਰਤਿਭਾ ਦੀ ਜਿੱਤ। ਗਰੀਬੀ, ਕੋਈ ਰਸਮੀ ਸਿਖਲਾਈ ਨਹੀਂ, ਦੁਨੀਆ ਤੋਂ ਕੱਟੇ ਹੋਏ, ਫਿਰ ਵੀ ਉਹਨਾਂ ਨੇ ਉਹ ਸਭ ਕੁਝ ਹਾਸਿਲ ਕੀਤਾ ਜੋ ਅਸੰਭਵ ਲੱਗਦਾ ਸੀ।
ਤੁਸੀਂ ਬਿਲਕੁਲ ਸਹੀ ਹੋ। ਇਹ ਨੁਕਤਾ ਸਾਰੀ ਕਹਾਣੀ ਦਾ, ਕੀ ਕਹਿੰਦੇ ਨੇ, ਦਿਲ ਹੈ। ਉਹਨਾਂ ਦੀ ਜ਼ਿੰਦਗੀ ਇਸ ਧਾਰਨਾ ਨੂੰ ਪੂਰੀ ਤਰ੍ਹਾਂ ਤੋੜ ਦਿੰਦੀ ਹੈ ਕਿ ਪ੍ਰਤਿਭਾ ਸਿਰਫ ਵਧੀਆ ਯੂਨੀਵਰਸਿਟੀਆਂ ਤੇ ਸਾਲਾਂ ਦੀ ਸਿਖਲਾਈ ਦਾ ਨਤੀਜਾ ਹੁੰਦੀ ਹੈ।
ਉਹਨਾਂ ਕੋਲੇ ਸਭ ਕੁਝ ਨਹੀਂ ਸੀ?
ਬਿਲਕੁਲ ਨਹੀਂ। ਉਹ ਗਰੀਬੀ ਵਿੱਚ ਪਲੇ, ਕਾਲਜ ਵਿੱਚ ਫੇਲ ਹੋਏ ਕਿਉਂਕਿ ਉਹ ਗਣਿਤ ਤੋਂ ਇਲਾਵਾ ਕਿਸੇ ਹੋਰ ਵਿਸ਼ੇ ਵੱਲ ਧਿਆਨ ਹੀ ਨਹੀਂ ਦਿੰਦੇ ਸਨ। ਫਿਰ ਵੀ ਉਹਨਾਂ ਨੇ ਇਕੱਲੇ ਬੈਠ ਕੇ ਪੱਛਮੀ ਗਣਿਤ ਦੀ ਲਗਭਗ ਇੱਕ ਸਦੀ ਦੀ ਮੁੜ ਖੋਜ ਕਰ ਲਈ ਤੇ ਫਿਰ ਉਸ ਤੋਂ ਵੀ ਕਿਤੇ ਅੱਗੇ ਨਿਕਲ ਗਏ। ਇਹ ਮਨੁੱਖੀ ਦਿਮਾਗ ਦਾ ਇੱਕ ਅਜਿਹਾ ਤੋਹਫ਼ਾ ਸੀ ਜੋ ਹਾਲਾਤਾਂ ਤੋਂ ਬਹੁਤ ਉੱਪਰ ਸੀ।
ਅਤੇ ਉਹ ਖੁਦ ਇਸ ਗੱਲ ਨੂੰ ਸਮਝਦੇ ਸਨ, ਪਰ ਸ਼ਾਇਦ ਸਾਡੇ ਤੋਂ ਵੱਖਰੇ ਤਰੀਕੇ ਨਾਲ। ਉਹਨਾਂ ਦਾ ਮਸ਼ਹੂਰ ਕਥਨ ਹੈ, "ਸਮੀਕਰਨ ਮੇਰੇ ਲਈ ਉਦੋਂ ਤੱਕ ਕੋਈ ਮਾਇਨੇ ਨਹੀਂ ਰੱਖਦਾ ਜਦੋਂ ਤੱਕ ਉਹ ਰੱਬ ਦੇ ਵਿਚਾਰ ਨੂੰ ਪ੍ਰਗਟ ਨਾ ਕਰੇ।"
ਹਾਂ, ਤੇ ਇਹ ਉਹ ਥਾਂ ਹੈ ਜਿੱਥੇ ਵਿਗਿਆਨ ਤੇ ਅਧਿਆਤਮ ਵਿਚਕਾਰਲੀ ਲਕੀਰ ਧੁੰਦਲੀ ਹੋ ਜਾਂਦੀ ਹੈ।
ਸਹੀ ਗੱਲ ਹੈ।
ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਵਿਗਿਆਨ ਤਰਕ ਤੇ ਚੱਲਦਾ ਹੈ ਤੇ ਅਧਿਆਤਮ ਵਿਸ਼ਵਾਸ ਤੇ, ਪਰ ਰਾਮਾਨੁਜਨ ਲਈ ਗਿਣਤ ਦੀ ਖੋਜ ਇੱਕ ਅਧਿਆਤਮਿਕ ਅਨੁਭਵ ਸੀ।
ਉਹ ਕਹਿੰਦੇ ਸਨ ਕਿ ਉਹਨਾਂ ਦੀ ਕੁਲ ਦੇਵੀ, ਦੇਵੀ ਨਾਮਗਿਰੇ, ਉਹਨਾਂ ਨੂੰ ਸੁਪਨਿਆਂ ਵਿੱਚ ਫਾਰਮੂਲੇ ਦੱਸਦੀ ਸੀ।
ਹਾਂਜੀ, ਸਰੋਤ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਉਹ ਸ਼ਾਇਦ ਇੱਕ ਮਾਧਿਅਮ ਸਨ ਜਿਸ ਰਾਹੀਂ ਬ੍ਰਹਮੰਡ ਨੇ ਆਪਣੀਆਂ ਗਣਿਤਕ ਸੱਚਾਈਆਂ ਨੂੰ ਦੁਨੀਆ ਸਾਹਮਣੇ ਰੱਖਿਆ।
ਤਾਂ ਇੱਥੇ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਅੱਜ ਦੇ ਸਭ ਤੋਂ ਤਰਕਸ਼ੀਲ ਭੌਤਿਕ ਵਿਗਿਆਨੀ ਉਹ ਬ੍ਰਹਮੰਡ ਨੂੰ ਸਮਝਣ ਲਈ ਉਹਨਾਂ ਹੀ ਬ੍ਰਹਮ ਸਮੀਕਰਨਾਂ ਦੀ ਵਰਤੋਂ ਕਰ ਰਹੇ ਨੇ। ਉਹ ਇਸ ਵਿਰੋਧਾਭਾਸ ਨੂੰ ਕਿਵੇਂ ਸੁਲਝਾਉਂਦੇ ਨੇ? ਕੀ ਉਹ ਇਸ ਤੇ ਹੱਸਦੇ ਨੇ ਜਾਂ ਚੁੱਪਚਾਪ ਇਸ ਰਹੱਸ ਨੂੰ ਸਵੀਕਾਰ ਕਰਦੇ ਨੇ?
ਮੇਰਾ ਖਿਆਲ ਹੈ ਉਹਨਾਂ ਨੂੰ ਇਸ ਨੂੰ ਸਵੀਕਾਰ ਕਰਨਾ ਪੈਂਦਾ ਹੈ, ਭਾਵੇਂ ਉਹ ਜਨਤਕ ਤੌਰ ਤੇ ਨਾ ਮੰਨਣ। ਗਣਿਤ ਕੰਮ ਕਰਦਾ ਹੈ, ਭਾਵੇਂ ਉਹ ਕਿਤੋਂ ਵੀ ਆਇਆ ਹੋਵੇ। ਜਿਵੇਂ ਸਰੋਤ ਕਹਿੰਦਾ ਹੈ, ਉਹਨਾਂ ਦਾ ਦਿਮਾਗ ਅਧੂਰੇ ਰੂਪ ਵਿੱਚ ਸਮਝਿਆ ਗਿਆ ਹੈ। ਉਹਨਾਂ ਦੀ ਕਹਾਣੀ ਸਾਨੂੰ ਗਿਆਨ ਦੀ ਪ੍ਰਕਿਰਤੀ ਬਾਰੇ ਵੱਡੇ ਸਵਾਲ ਪੁੱਛਣ ਲਈ ਮਜਬੂਰ ਕਰਦੀ ਹੈ। ਕੀ ਗਿਆਨ ਸਿਰਫ ਤਰਕ ਤੇ ਪ੍ਰਯੋਗ ਦਾ ਨਤੀਜਾ ਹੈ ਜਾਂ ਫਿਰ ਸਹਿਜ ਗਿਆਨ?
ਅੰਤਰਦ੍ਰਿਸ਼ਟੀ।
ਹਾਂ, ਤੇ ਸ਼ਾਇਦ ਬ੍ਰਹਮ ਪ੍ਰੇਰਨਾ ਵੀ ਸੱਚਾਈ ਤੱਕ ਪਹੁੰਚਣ ਦੇ ਜਾਇਜ਼ ਰਸਤੇ ਹਨ। ਰਾਮਾਨੁਜਨ ਇਸ ਦੂਜੀ ਸੰਭਾਵਨਾ ਦੇ ਸਭ ਤੋਂ ਵੱਡੇ ਸਬੂਤ ਨੇ।
ਇਹ ਸੋਚ ਕੇ ਈਰਖਾ ਹੁੰਦੀ ਹੈ। ਮੈਨੂੰ ਤਾਂ ਸੁਪਨਿਆਂ ਵਿੱਚ ਸਿਰਫ ਇਹ ਯਾਦ ਆਉਂਦਾ ਹੈ ਕਿ ਮੈਂ ਕੋਈ ਜ਼ਰੂਰੀ ਕੰਮ ਭੁੱਲ ਗਈ ਹਾਂ, ਤੇ ਰਾਮਾਨੁਜਨ ਨੂੰ ਬ੍ਰਹਮੰਡ ਦੇ ਰਾਜ਼ ਮਿਲ ਰਹੇ ਸਨ।
ਹਾਂ ਹਾਂ ਹਾਂ
<laughs> ਤਾਂ ਅਸੀਂ ਇੱਕ ਅਜਿਹੇ ਗਣਿਤ ਨੂੰ ਦੇਖ ਰਹੇ ਹਾਂ ਜੋ ਇੱਕੋ ਸਮੇਂ ਤੇ ਬ੍ਰਹਮ ਪ੍ਰੇਰਨਾ ਵਾਲਾ ਵੀ ਹੈ ਤੇ ਭੌਤਿਕ ਅਸਲੀਅਤ ਦਾ ਸਭ ਤੋਂ ਬੁਨਿਆਦੀ ਵਰਣਨ ਵੀ।
ਬਿਲਕੁਲ। ਅਤੇ ਸਰੋਤ ਰਾਮਾਨੁਜਨ ਦੇ ਕੰਮ ਨੂੰ ਸਦੀਵੀ ਅਤੇ ਗਹਿਰਾ ਕਹਿ ਕੇ ਸਮਾਪਤ ਕਰਦਾ ਹੈ।
ਇਹ ਸਾਨੂੰ ਸਾਰਿਆਂ ਨੂੰ ਵਿਚਾਰਨ ਲਈ ਇੱਕ ਸਵਾਲ ਛੱਡ ਜਾਂਦਾ ਹੈ।
ਤਾਂ ਉਹ ਆਖਰੀ ਸਵਾਲ ਕੀ ਹੈ ਜਿਸ ਨਾਲ ਸਾਨੂੰ ਇਸ ਚਰਚਾ ਨੂੰ ਸਮਾਪਤ ਕਰਨਾ ਚਾਹੀਦਾ ਹੈ?
ਉਹ ਸਵਾਲ ਇਹ ਹੈ, ਜੇਕਰ ਇੱਕ ਮਨੁੱਖੀ ਦਿਮਾਗ ਬਿਨਾਂ ਕਿਸੇ ਬਾਹਰੀ ਸਾਧਨ ਦੇ ਸਿਰਫ ਸ਼ੁੱਧ ਸਹਿਜ ਗਿਆਨ ਨਾਲ ਬ੍ਰਹਮੰਡ ਨੂੰ ਚਲਾਉਣ ਵਾਲੇ ਗਣਿਤਕ ਨਿਯਮਾਂ ਨੂੰ ਲੱਭ ਸਕਦਾ ਹੈ,
ਉਹ ਨਿਯਮ ਜਿਨ੍ਹਾਂ ਦੀ ਪੁਸ਼ਟੀ ਅਸੀਂ ਹੁਣ ਮਹਿੰਗੀਆਂ ਮਸ਼ੀਨਾਂ ਨਾਲ ਕਰ ਰਹੇ ਹਾਂ।
ਹਾਂ, ਇੱਕ ਸਦੀ ਬਾਅਦ, ਤਾਂ ਇਹ ਮਨੁੱਖੀ ਚੇਤਨਾ ਅਤੇ ਬ੍ਰਹਮੰਡ ਦੀ ਬਣਤਰ ਦੇ ਆਪਸੀ ਸਬੰਧ ਬਾਰੇ ਕੀ ਦਰਸਾਉਂਦਾ ਹੈ? ਕੀ ਬ੍ਰਹਮੰਡ ਆਪਣੇ ਤੱਤ ਵਿੱਚ ਹੀ ਗਣਿਤਕ ਹੈ, ਜਿਸ ਨੂੰ ਸਾਡਾ ਦਿਮਾਗ ਸਿਰਫ ਪੜ੍ਹ ਰਿਹਾ ਹੈ, ਜਾਂ ਕੀ ਮਨੁੱਖੀ ਦਿਮਾਗ ਕੁਦਰਤੀ ਤੌਰ ਤੇ ਇਸ ਬ੍ਰਹਮੰਡ ਤੇ ਗਣਿਤ ਦਾ ਢਾਂਚਾ ਥੋਪਦਾ ਹੈ, ਕਿਉਂਕਿ ਇਹੀ ਇੱਕੋ ਇੱਕ ਤਰੀਕਾ ਹੈ ਜਿਸ ਨਾਲ ਉਹ ਇਸ ਨੂੰ ਸਮਝ ਸਕਦਾ ਹੈ?
ਇਹ ਸਵਾਲ ਤਾਂ
ਇਹ ਸਵਾਲ ਵਿਗਿਆਨ ਤੇ ਦਰਸ਼ਨ ਦੀ ਸਰਹੱਦ ਤੇ ਖੜ੍ਹਾ ਹੈ ਤੇ ਰਾਮਾਨੁਜਨ ਦਾ ਜੀਵਨ ਇਸ ਦਾ ਸਭ ਤੋਂ ਖੂਬਸੂਰਤ ਅਤੇ ਰਹੱਸਮਈ ਪ੍ਰਗਟਾਵਾ ਹੈ।